ਪੈਂਦੇ ਖਾਂ ਗਰਬ ਕਰਕੇ ਆਇਆ ਸੀ, ਮੈਂ ਜਾਣਦਾ ਗੁਰੂ ਹਰਗੋਬਿੰਦ ਸਾਹਿਬ ਜੀ ਦੀਆਂ ਤਾਕਤਾਂ ਨੂੰ, ਮੈਂ ਜਾਣਦਾ ਉਹਨਾਂ ਦੇ ਵਾਰ ਨੂੰ, ਮੈਂ ਸਿੱਖਿਆ ਪਾਲਿਆ ਹੈ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਪੈਂਦੇ ਖਾਂ ਨੂੰ। ਗੁਰੂ ਤੇਗ ਬਹਾਦਰ ਸਾਹਿਬ ਪੁੱਤਰ ਨੇ ਗੁਰੂ ਹਰਗੋਬਿੰਦ ਸਾਹਿਬ ਦੇ, ਦੇਖਦੇ ਨੇ ਬਈ ਸਾਡੇ ਭਰਾਵਾਂ ਵਾਂਗ ਪਲਿਆ ਗੁਰੂ ਹਰਗੋਬਿੰਦ ਸਾਹਿਬ ਕੋਲ, ਪਰ ਗਰਬ ਕਰਕੇ ਆਇਆ ਮੈਂ ਗੁਰੂ ਨੂੰ ਖਤਮ ਕਰ ਦਾਂਗਾ। ਗੁਰੂ ਹਰਗੋਬਿੰਦ ਸਾਹਿਬ ਪਿਤਾ ਨੂੰ ਜਾਣ ਹੀ ਨਹੀਂ ਦਿੱਤਾ। ਪੁੱਤਰ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਮੈਂ ਦੱਸਦਾ ਕਿ ਅਸਲ ਦੇਹ ਦਾ ਗਰਬ ਕੀ ਹੁੰਦਾ ਹੈ, ਮੈਂ ਦੱਸਣਾ ਕਾਹਦਾ ਗਰਬ ਕਰਦਾ ਸਰੀਰ ਦਾ। ਜੁੱਸਾ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ, ਵੈਸੇ ਗੁਰੂ ਹਰਗੋਬਿੰਦ ਸਾਹਿਬ ਜੀ ਤੋਂ ਭਾਰਾ ਸੀ ਕਹਿੰਦੇ ਪੈਂਦੇ ਖਾਂ, ਤਗੜਾ ਸੀ, ਕਹਿੰਦਾ ਮੈਂ ਘੇਰ ਲਾਂਗਾ, ਪਰ ਘੇਰ ਨਹੀਂ ਸਕਿਆ। ਜੰਗ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਐਸਾ ਜੋਹਰ ਦਿਖਾਇਆ ਨਾ ਕਰਤਾਰਪੁਰ ਦੀ, ਪੈਂਦੇ ਖਾਂ ਤੇ ਕਾਲੇ ਖਾਂ ਤੇ ਚੜ੍ਹ ਕੇ ਆਇਆ ਸੀ। ਤੇ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਆਹਮਣੇ ਸਾਹਮਣੇ ਹੋਇਆ ਨਾ ਪੈਂਦੇ ਖਾਂ। ਮਹਾਰਾਜ ਨੇ ਕਿਹਾ ਚੱਲ ਭਰਾਵਾ ਤੂੰ ਕਰ ਲੈ ਤਿੰਨ ਵਾਰ, ਪੁੱਤਰਾ ਕਰ ਲੈ। ਬੱਲੂ ਕਿਹਾ, ਬੱਲੂ ਪੁੱਤਰ ਨੂੰ ਕਹਿੰਦੇ ਫਾਰਸੀ 'ਚ, ਕਿ ਤੇਰੇ ਮਨ 'ਚ ਕੋਈ ਰੋਸ ਨਾ ਰਹਿ ਜੇ, ਮੈਂ ਗੁਰੂ ਨੂੰ ਮਾਰਨ ਆਇਆ, ਕਿ ਰੋਸ ਨਾ ਰਹਿ ਜੇ ਵੀ ਮੈਨੂੰ ਮੌਕਾ ਨਹੀਂ ਮਿਲਿਆ। ਮਹਾਰਾਜ ਕਹਿੰਦੇ ਬੱਲੂ ਤਿੰਨ ਵਾਰ ਕਰ ਲੈ, ਤਿੰਨੋਂ ਖਾਲੀ ਗਏ। ਫਿਰ ਮਹਾਰਾਜ ਜੀ ਨੇ ਕਿਹਾ ਬੱਲੂ ਨਾ ਇਸ ਅਸਤ ਇਸ ਅਸਤ, ਇਵੇਂ ਵਾਰ ਨਹੀਂ ਕਰੀਦਾ, ਇਵੇਂ ਕਰੀਦਾ। ਮਾਰਨ ਆਇਆ ਤੀਜਾ ਵਾਰ, ਮਹਾਰਾਜ ਜੀ ਨੇ ਤੇ ਤੇਗ ਚਲਾਈ ਨਹੀਂ, ਢਾਲ ਦੇ ਵਾਰ ਦੇ ਨਾਲ ਹੀ ਉਹਨੂੰ ਥੱਲੇ ਸੁੱਟ ਲਿਆ ਤੇ ਕਹਿੰਦਾ ਹਾਏ ਮਾਂ। ਪਿਤਾ ਗੁਰੂ ਹਰਗੋਬਿੰਦ ਸਾਹਿਬ ਕਹਿੰਦੇ ਹੁਣ ਖੁਦਾ ਨੂੰ ਚੇਤੇ ਕਰ, ਮਾਂ ਨੂੰ ਚੇਤੇ ਨਾ ਕਰ। ਕੈਸੇ ਨੇ ਸਾਡੇ ਮੁਰਸ਼ਿਦ, ਕੈਸੇ ਨੇ ਸਾਡੇ ਰਹਿਨੁਮਾ ਗੁਰੂ ਪਾਤਸ਼ਾਹ ਜੀ, ਜਿਹੜੇ ਸੀਨੇ ਨਾਲ ਵੀ ਲਾ ਚੜ੍ਹ ਕੇ ਵੀ ਆ ਰਿਹਾ, ਵਧੀਕੀ ਵੀ ਕਰ ਰਿਹਾ, ਉਹਨੂੰ ਸਮਝਾ ਵੀ ਰਹੇ ਨੇ ਤੇ ਫਿਰ ਢਾਲ ਨਾਲ ਛਾਂ ਵੀ ਕਰ ਰਹੇ ਨੇ ਤੇ ਉਹਦਾ ਦੀਨ ਦੁਨੀ ਦਾ ਵੀ ਗੇੜ ਕੱਟ ਰਹੇ ਨੇ। ਐਵੇਂ ਕੋਈ ਨਹੀਂ ਹੋ ਸਕਦਾ। ਦੇਹ ਦੇ ਮਾਣ ਕਰਨ ਵਾਲੇ ਪੈਂਦੇ ਖਾਂ ਦਾ ਹਾਲ ਕੀ ਹੋਇਆ, ਪਰ ਮਹਾਰਾਜ ਨੇ ਫਿਰ ਉਹਨੂੰ ਤਾਰਤਾ, ਪਰ ਸਮਝਾ ਕੇ। ਜਿਸ ਦੇਹ ਦੇ ਮਾਣ ਕਰਕੇ ਚੜ੍ਹ ਕੇ ਆਇਆ ਸੀ ਨਾ, ਆ ਦੇਖ ਲੈ ਪੈਂਦੇ ਖਾਂ ਥੱਲੇ ਡਿੱਗਿਆ ਹੋਇਆ, ਮਿੱਟੀ ਹੋਇਆ ਹੋਇਆ। ਇਸ ਦੇਹ ਕਰਕੇ ਅਸੀਂ ਗੁਰੂ ਨਾਲ, ਪਾਰਬ੍ਰਹਮ ਪਰਮੇਸ਼ਵਰ ਨਾਲ ਵਧੀਕੀ ਨਹੀਂ, ਸ਼ਰੀਕ ਬਣੇ ਬੈਠੇ ਹਾਂ ਅੱਜ ਅਸੀਂ ਰੱਬ ਦੇ, ਗੁਰੂ ਦੇ। ਹਾਲ ਕੀ ਹੋਣਾ ਹੈ ਸਾਡਾ, ਅਸੀਂ ਸੋਚ ਲਈਏ। ਗਰਬ ਕਰਤ ਹੈ ਦੇਹ ਕੋ ਬਿਨਸੈ ਛਿਨ ਮੈਂ ਮੀਤ, ਇੱਕ ਖਿੰਨ ਦੇ ਵਿੱਚ ਬਿਨਸਣ ਵਾਲੀ ਹੈ ਜੀ।
ਇੱਕ ਖਿੰਨ ਦੇ ਵਿੱਚ ਬਿਨਸ ਜਾਂਦੀ ਹੈ। ਜਬ ਲਗ ਦੀਵੈ, ਇਹ ਦੀਵਾ ਕਿਆ? ਜਬ ਲਗ ਜੋਤ ਦੀਵੈ ਮੁਖ ਬਾਤੀ, ਤਬ ਸੂਝੈ ਸਭ ਕੋਈ। ਤੇਲ ਜਲੈ ਬਾਤੀ ਠਹਿਰਾਣੀ, ਸੂਨਾ ਮੰਦਰ ਹੋਈ। ਜਬ ਲਗ ਤੇਲ ਦੀਵੈ ਮੁਖ ਬਾਤੀ, ਤਬ ਸੂਝੈ ਸਭ ਕੋਈ। ਆ ਜੋਤ ਹੈ ਨਾ, ਸਭ ਕੁਝ ਹੈ। ਤੇਲ ਜਲੈ ਬਾਤੀ ਠਹਿਰਾਣੀ, ਸੂਨਾ ਮੰਦਰ ਹੋਈ। ਬਾਣੀ ਦਾ ਬਚਨ ਹੈ, ਰੇ ਬੌਰੇ ਤੋਹੇ ਘਰੀ ਨਾ ਰਾਖੈ ਕੋਈ। ਇਹ ਏਡੀ ਬਸ ਮਹਾਰਾਜ ਕਹਿੰਦੇ ਇਸ ਦੇਹ ਦਾ ਸੱਚ ਹੀ ਹੈ। ਰੇ ਬੋਰੇ ਤੋਹੇ ਘਰੀ ਨਾ ਰਾਖੈ ਕੋਈ, ਤੂੰ RAM ਨਾਮ ਜਪ ਸੋਈ। ਲੈ ਜਾਣਗੇ।